Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਕ gagan kokri ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਜਵੰਦੇ ਵੀਰ, ਅਸੀਂ ਜਦ ਵੀ ਮਿਲੇ ਹੱਸ ਕੇ ਮਿਲੇ। ਤੈਨੂੰ ਤੇਰੀ ਲਾਸਟ ਜਗ੍ਹਾ ਲਿਜਾਉਣਾ ਇੰਨਾ ਸੌਖਾ ਨਹੀਂ ਸੀ ਬ్రో। ਤੇਰੇ ਨਾਲ ਮੇਰਾ ਕੋਈ ਹਰ ਰੋਜ਼ ਦਾ ਉੱਠਣਾ ਬੈਠਣਾ ਨਹੀਂ ਸੀ, ਬਟ ਤੂੰ ਮੇਰੇ ਏਰੀਏ ਦਾ ਮਾਣ ਸੀ ਤੇ ਮੇਰੀ ਹਰ ਫੈਮਿਲੀ ਫੰਕਸ਼ਨ ਤੇ ਤੂੰ ਆਇਆ। ਮੈਨੂੰ ਪਤਾ ਨਹੀਂ ਸੀ ਮੈਂ ਤੇਰੇ ਐਦਾਂ ਆਉਂਗਾ। ਕਈ ਪ੍ਰਮੋਟਰ ਆਪਾਂ ਨੂੰ ਕਹਿੰਦੇ ਸੀ ਕਿ ਇਹ ਇੱਕੋ ਏਰੀਏ ਦੇ ਛੇ ਛੇ ਫੁੱਟ ਦੇ ਨੇ, ਖੁਸ਼ੀ ਹੁੰਦੀ ਸੀ ਸੁਣ ਕੇ। ਤੇਰੇ ਜਾਣ ਤੋਂ ਬਾਅਦ ਮੈਂ ਹਰ ਰੋਜ਼ ਤੇਰੇ ਘਰੇ ਬੈਠ ਕੇ ਤੇਰੀ ਲਾਈਫ ਦੀਆਂ ਗੱਲਾਂ ਸੁਣ ਰਿਹਾ ਤੇ ਇਹ ਮਹਿਸੂਸ ਕਰ ਰਿਹਾ ਕਿ ਤੂੰ ਇਸ ਮੁਕਾਮ ਤੱਕ ਪਹੁੰਚਣ ਲਈ ਬਹੁਤ ਹੀ ਮਿਹਨਤ ਕੀਤੀ ਸੀ ਬ్రో। ਕਿਸੇ ਵੀ ਫੇਮਸ ਬੰਦੇ ਦੀ ਐਕਚੁਅਲ ਜ਼ਿੰਦਗੀ ਬਾਰੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਇੱਥੋਂ ਤੱਕ ਕੀ ਚੀਜ਼ਾਂ ਤੋਂ ਲੰਘ ਕੇ ਆਏ ਆ। ਮੈਂ ਤੇਰੀ ਬੇਬੇ ਕੋਲ ਹਰ ਰੋਜ਼ ਹੁੰਨਾ ਤੇ ਮੈਂ ਉਹ ਮਾਂ ਨੂੰ ਧੰਨ ਮੰਨਦਾ ਆਪਦੀਆਂ ਨਜ਼ਰਾਂ 'ਚ ਜਿਸ ਨੇ ਆਪਣੇ ਪੁੱਤ ਤੇ ਆਪਦੇ ਹਸਬੈਂਡ ਨੂੰ ਥੋੜੇ ਟਾਈਮ 'ਚ ਹੀ ਗਵਾ ਲਿਆ। ਉਹ ਮੈਨੂੰ ਹਰ ਰੋਜ਼ ਪੁੱਛਦੀ ਹੈ ਕਿ ਗਗਨ, ਰਾਜਵੀਰ ਕਿੱਥੇ ਆ? ਮੈਨੂੰ ਕੁਝ ਪਤਾ ਨਹੀਂ ਲੱਗਦਾ ਕਿ ਕੀ ਕਹਾਂ, ਮੈਂ ਬਸ ਨੀਵੀਂ ਪਾ ਕੇ ਸੁਣ ਲੈਨਾ। ਉਹ ਜਵਾਕਾਂ ਨੂੰ ਰੋਜ਼ ਵੇਖਦਾ ਜਿਨ੍ਹਾਂ ਨੇ ਆਪਦੇ ਬਾਪ ਨੂੰ ਕਦੇ ਮਿਲਣਾ ਹੀ ਨਹੀਂ। ਇਹ ਜੋ ਚੱਲ ਰਿਹਾ, ਇਸ ਚੀਜ਼ ਦਾ ਐਕਸਪੀਰੀਅੰਸ ਨਹੀਂ ਸਾਨੂੰ ਬ్రో, ਸੋ ਬਹੁਤ ਹਾਰਡ ਹੈ ਹੈਂਡਲ ਕਰਨਾ।